ਇਹ ਲੁਧਿਆਣੇ ਦੇ ਕੋਲ ਦੀ ਕੋਈ ਔਰਤ ਹੈ ਜੋ ਕਿ ਬੱਚਾ ਚੁੱਕਣ ਦੇ ਕੰਮ ਕਰਦੀ ਸੀ ਤੇ ਪਹਿਲਾਂ ਵੀ ਉਸਨੇ ਦੋ ਬੱਚੇ ਸੀ ਜਿਹੜੇ ਉਹ ਚੋਰੀ ਕਰਕੇ ਵੇਚ ਚੁੱਕੀ ਸੀਗੀ ਉਹਨਾਂ ਨੂੰ। ਤੇ ਇਸ ਦੇ ਸਬੰਧ ਵਿੱਚ ਹੀ ਅਸੀਂ ਸਾਡੇ ਸੀਨੀਅਰ ਪੱਤਰਕਾਰ ਜੀ ਨਾਲ ਮਾਨਸਾ ਤੋਂ ਰਜਿੰਦਰ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਰਜਿੰਦਰ ਜੀ, ਨਵਜੰਮੇ ਬੱਚੇ ਜਿਹੜੇ ਹਸਪਤਾਲ ਦੇ ਵਿੱਚੋਂ ਲਗਾਤਾਰ ਚੋਰੀ ਹੋ ਰਹੇ ਸੀ ਤੇ ਉਸ ਦੇ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਵੀ ਪੇਸ਼ੈਂਟ ਬੱਚਾ ਤਾਂ ਬੱਚੇ ਹੀ, ਉਹਨੂੰ ਤਾਂ ਹਾਲੇ ਕੁਝ ਪਤਾ ਹੀ ਨਹੀਂ, ਅੱਜ ਜਨਮ ਹੋਇਆ। ਮਤਲਬ ਜਿਹੜੇ ਉਹਦੇ ਵਾਰਸ ਨੇ ਉਹਨਾਂ ਨੂੰ ਥੋੜਾ ਜਿਹਾ ਅਲਰਟ ਰਹਿਣਾ ਚਾਹੀਦਾ ਹੈ ਤੇ ਕਿਉਂਕਿ ਜੇ ਕੋਈ ਬੰਦਾ ਹਸਪਤਾਲ ਦੇ ਵਿੱਚ ਬਿਨਾਂ ਮਤਲਬ ਸਟਾਫ ਤੋਂ ਕੋਈ ਬੰਦਾ ਐਡਮਿਟ ਹੁੰਦਾ ਹੈ ਜਾਂ ਉਹਦੇ ਵਿੱਚ ਦਾਖਲ ਹੋ ਕੇ ਕੋਈ ਮਤਲਬ ਬੱਚੇ ਨੂੰ ਇੱਧਰ ਉੱਧਰ ਲਿਜਾਣ ਦੀ ਜਾਂ ਕੋਈ ਕਾਗਜ਼ ਪੱਤਰ ਮੰਗਣ ਦੀ ਕੋਸ਼ਿਸ਼ ਕਰਦਾ, ਤਾਂ ਉਹਨੂੰ ਜ਼ਰੂਰ ਮਤਲਬ ਜਿਹੜਾ ਪ੍ਰਸ਼ਾਸਨ ਹੈ, ਉੱਥੇ ਹਸਪਤਾਲ ਦਾ ਅਮਲਾ ਫੈਲਾ ਹੈ, ਸੀਨੀਅਰ ਅਫਸਰ ਨੇ, ਉਹਨਾਂ ਦੇ ਧਿਆਨ 'ਚ ਜ਼ਰੂਰ ਗੱਲ ਲਿਆਉਣੀ ਚਾਹੀਦੀ ਹੈ, ਕਿਉਂਕਿ ਜਿਹੜੇ ਚੋਰ ਲੋਕ ਹੁੰਦੇ ਨੇ ਇਹ ਬੜੇ ਸ਼ਾਤਰ ਹੁੰਦੇ ਨੇ ਜੀ। ਇਹ ਮਤਲਬ ਕਈ ਵਾਰੀ ਇੱਧਰ ਉੱਧਰ ਕਰਕੇ ਜਾਂ ਮਿੱਠੀਆਂ ਮਾਰ ਕੇ, ਅਸੀਂ ਬੱਚੇ ਦਾ ਚੈੱਕਅਪ ਕਰਾ ਕੇ ਲਿਆਉਂਦੇ ਹਾਂ, ਅਸੀਂ ਬੱਚੇ ਦਾ ਭਾਰ ਤੋਲ ਕੇ ਲਿਆਉਂਦੇ ਹਾਂ, ਅਸੀਂ ਐਂ ਕਰਦੇ ਹਾਂ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟੀਆ ਹਰਕਤਾਂ ਨੇ ਉਹਨਾਂ ਨੂੰ ਅੰਜਾਮ ਦੇ ਦਿੰਦੇ ਨੇ। ਇਹਨਾਂ ਚੀਜ਼ਾਂ ਤੋਂ ਬੜਾ ਅਲਰਟ ਰਹਿਣ ਦੀ ਜ਼ਰੂਰਤ ਹੈ।
ਜੀ, ਮਾਪਿਆਂ ਦਾ ਕਹਿਣਾ ਸੀ ਕਿ ਸਾਨੂੰ ਉਦੋਂ ਸ਼ੱਕ ਹੋਇਆ ਕਿ ਜਦੋਂ ਸਾਡੇ ਬੱਚੇ ਨੂੰ ਅਚਾਨਕ ਆ ਕੇ ਚੁੱਕਦੀ ਹੈ ਤੇ ਆਪਣੇ ਆਪ ਨੂੰ ਕਹਿੰਦੀ ਹੈ ਕਿ ਮੈਂ ਨਰਸ ਹਾਂ ਤੇ ਮੈਂ ਇਸ ਦਾ ਚੈੱਕਅਪ ਦੇ ਲਈ ਲੈ ਕੇ ਜਾਣਾ ਇਸ ਨੂੰ।
ਦੇਖੋ ਜੀ, ਇੱਕ ਤਾਂ ਮਤਲਬ ਜਿਹੜਾ ਵੀ ਸਟਾਫ ਹੁੰਦਾ ਉਹਦੀ ਘੱਟ ਤੋਂ ਘੱਟ ਵਰਦੀ ਤੇ ਆਇਡੈਂਟੀ ਕਾਰਡ ਤਾਂ ਉਹਦੇ ਜ਼ਰੂਰ ਮਤਲਬ ਗਲੇ ਦੇ ਵਿੱਚ ਪਾਇਆ ਹੋਣਾ ਚਾਹੀਦਾ, ਤਾਂ ਕਿ ਪਤਾ ਲੱਗ ਜੇ ਵੀ ਇਹ ਹਸਪਤਾਲ ਦਾ ਮੈਂਬਰ, ਸਟਾਫ ਮੈਂਬਰ ਹੈ, ਕੋਈ ਲੜਕਾ ਹੈ, ਲੜਕੀ ਹੈ, ਨਰਸ ਹੈ ਜਾਂ ਕੋਈ ਫਾਰਮਾਸਿਸਟ ਹੈ ਜਾਂ ਕੋਈ ਡਾਕਟਰ ਹੈ। ਮਤਲਬ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਕਿਉਂਕਿ ਸਿਵਲ ਦੇ ਵਿੱਚ ਹੀ ਤੁਰੇ ਫਿਰਦੇ ਹੁੰਦੇ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਬਾਅਦ ਫਿਰ ਜਦੋਂ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇ ਦਿੰਦਾ, ਉਦੋਂ ਬਾਅਦ ਸਿਵਾਏ ਪਛਤਾਵਾ ਤੇ ਹਫੜਾ ਦਫੜੀ ਦਾ ਮਾਹੌਲ, ਡਰ ਦਾ ਮਾਹੌਲ ਪੈਦਾ ਹੋ ਜਾਂਦਾ।
ਜੀ
ਮਤਲਬ ਇਹ ਤੋਂ ਪਹਿਲਾਂ ਥੋੜਾ ਜਿਹਾ ਇਹੀ ਹੁੰਦਾ ਵੀ ਉੱਥੇ ਮਤਲਬ ਹਰ ਇੱਕ ਨੂੰ ਥੋੜਾ ਜਿਹਾ ਗੌਰ ਨਾਲ ਵਾਚਿਆ ਜਾਵੇ ਵੀ ਇਹ ਬੰਦਾ ਸਟਾਫ ਦਾ ਹੈ, ਇਹ ਕੌਣ ਤੁਰਿਆ ਫਿਰਦਾ ਹੈ, ਸਫਾਈ ਸੇਵਕ ਹੈ, ਇਹਦੇ ਗਲੇ ਦੇ ਵਿੱਚ ਮਤਲਬ ਜਿਹੜਾ ਆਇਡੈਂਟੀ ਕਾਰਡ ਆ ਉਹ ਜ਼ਰੂਰ ਪਾਇਆ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਮਾੜਾ ਮੋਟਾ ਪਤਾ ਲੱਗ ਜੇ ਵੀ ਇਹ ਸਟਾਫ ਦਾ ਮੈਂਬਰ ਹੈ। ਥੋੜੀ ਜਿਹੀ ਗੱਲ ਇੱਕ ਇਹ ਹੈ ਜੀ ਵੀ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੰਮ ਕਾਰਵਾਈ ਕਰਦਾ, ਉਦੋਂ ਪਹਿਲਾਂ ਮਤਲਬ ਉਹ ਦੋ ਚਾਰ ਗੇੜੇ ਜ਼ਰੂਰ ਵਾਰਡ ਦੇ ਵਿੱਚ ਦਿੰਦਾ ਹੁੰਦਾ।
ਜੀ ਜੀ
ਜਦੋਂ ਵੀ ਕੋਈ ਸ਼ੱਕੀ ਆਦਮੀ ਜਾਂ ਕੋਈ ਜਨਾਨੀ ਜਾਂ ਕੋਈ ਨਰਸ ਮਤਲਬ ਸ਼ੱਕੀ ਹਾਲਤ ਦੇ ਵਿੱਚ ਇਸ ਤਰ੍ਹਾਂ ਲੱਗੇ ਤਾਂ ਜ਼ਰੂਰ ਮਤਲਬ ਹਸਪਤਾਲ ਦੇ ਜਿਹੜੇ ਅਫਸਰ ਨੇ, ਡਾਕਟਰ, ਉਹਨਾਂ ਦੇ ਧਿਆਨ ਦੇ ਵਿੱਚ ਜ਼ਰੂਰ ਲਿਆਉਣਾ ਚਾਹੀਦਾ, ਕਿਉਂਕਿ ਉਹਨਾਂ ਦੇ ਨਾਲ ਪੁਲਿਸ ਦੇ ਸੰਬੰਧ ਹੁੰਦੇ ਨੇ ਜੀ।
ਜੀ ਹੂੰ
ਹਸਪਤਾਲ ਵੱਲੋਂ ਪੁਲਿਸ ਵਾਲਿਆਂ ਨਾਲ ਬਹੁਤ ਮਤਲਬ ਮੁਸਤੈਦੀ ਨਾਲ ਸੰਬੰਧ ਹੁੰਦੇ ਨੇ, ਕਿਉਂਕਿ ਕੇਸ ਕੂਸ ਇੱਧਰ ਉੱਧਰ ਹੀ ਆਉਂਦੇ ਜਾਂਦੇ ਰਹਿੰਦੇ ਨੇ ਤੇ ਬਿਆਨ ਲੈਣ ਆਉਂਦੇ ਜਾਂਦੇ। ਇਸ ਕਰਕੇ ਮਤਲਬ ਤੁਰੰਤ ਤੇ ਇਹੀ ਜਿਹੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਜਿਹੜਾ ਦੋਸ਼ੀ ਹੈ ਉਹ ਕਾਨੂੰਨ ਦੇ ਹਵਾਲੇ ਕੀਤਾ ਜਾ ਸਕੇ। ਜਿਸ ਤਰ੍ਹਾਂ ਇਹ ਔਰਤ ਹੈਗੀ ਲੁਧਿਆਣੇ ਤੋਂ ਦੱਸਦੀ ਹੈ ਵੀ ਮੈਂ ਲੁਧਿਆਣੇ ਦੀ ਹਾਂ, ਮਤਲਬ ਪ੍ਰੋਫੈਸ਼ਨਲ ਚੋਰ ਕਿਸਮ ਦੀ ਔਰਤ ਹੈ, ਉਹਦੀਆਂ ਗੱਲਾਂ ਮੁਤਾਬਕ ਲੱਗਦਾ ਹੈ। ਮਤਲਬ ਵਧੀਆ ਹੋਇਆ ਵੀ ਚਲੋ ਇਹ ਘਟਨਾ ਨੂੰ ਅੰਜਾਮ ਨਹੀਂ ਦੇ ਸਕੀ। ਬੱਚਿਆਂ ਦਾ ਬਹੁਤ ਔਖਾ ਹੋ ਜਾਂਦਾ ਤੇ ਮਾਂ ਪਿਓ ਦਾ ਵੀ ਬੁਰਾ ਹਾਲ ਹੋ ਜਾਂਦਾ। ਇਸ ਕਰਕੇ ਮਤਲਬ ਅਲਰਟ ਰਹਿਣਾ ਹੀ ਇਹਦਾ ਸਭ ਤੋਂ ਵਧੀਆ ਹੱਲ ਹੈ ਵੀ ਅਲਰਟ ਰਿਹਾ ਜਾਵੇ ਤੇ ਹਰ ਇੱਕ ਨੂੰ ਮਤਲਬ ਉੱਥੇ ਐਂਟਰ ਨਾ ਹੋਣ ਦਿੱਤਾ ਜਾਵੇ ਆਪਦੇ ਵਾਰਡ ਦੇ ਵਿੱਚ, ਹਸਪੀਟਲ ਦੇ ਵਿੱਚ, ਐਮਰਜੈਂਸੀ ਵਾਰਡ ਦੇ ਵਿੱਚ, ਜਿੱਥੇ ਵੀ ਡਿਲੀਵਰੀ ਕੇਸ ਨੇ ਉਹ ਮਤਲਬ ਉੱਥੇ ਫਾਲਤੂ ਆਮ ਬੰਦੇ ਦੀ ਜਿਹੜੀ ਐਂਟਰੀ ਹੈ ਉਹਨੂੰ ਬਿਲਕੁਲ ਬੈਨ ਕੀਤਾ ਜਾਣਾ ਚਾਹੀਦਾ।
ਜੀ ਰਜਿੰਦਰ ਜੀ, ਬਹੁਤ ਵਧੀਆ ਗੱਲ ਕਹੀ ਹੈ ਤੁਸੀਂ ਕਿ ਜਿੱਥੇ ਡਿਲੀਵਰੀ ਰੂਮ ਹੈ ਉੱਥੇ ਇੱਕ ਕਿਸੇ ਵੀ ਆਮ ਬੰਦੇ ਦਾ ਜਾਣਾ ਬੈਨ ਹੋਣਾ ਚਾਹੀਦਾ ਹੈ, ਸਿਰਫ ਸਟਾਫ ਤੇ ਫੈਮਿਲੀ ਮੈਂਬਰਸ ਨੂੰ ਹੀ ਪਰਮਿਸ਼ਨ ਹੋਣੀ ਚਾਹੀਦੀ ਹੈ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, ਮਾਪਿਆਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਅਸੀਂ ਕਈ ਵਾਰ ਵੇਖਿਆ ਉਸ ਨੂੰ, ਕਈਆਂ ਦੇ ਉਸਨੇ ਪਰਸ ਨੂੰ ਹੱਥ ਪਾਇਆ ਤੇ ਪੈਸੇ ਚੁੱਕਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਤੇ ਉਹਨਾਂ ਦੇ ਵੱਲੋਂ ਜਦੋਂ ਉਹਨੂੰ ਬਾਰ-ਬਾਰ ਪਰਸ ਚੁੱਕਦੇ ਦੇਖਿਆ ਗਿਆ ਤੇ ਬਾਰ-ਬਾਰ ਬੱਚਿਆਂ ਨੂੰ ਚੱਕ ਰਹੀ ਸੀ, ਰੱਖ ਰਹੀ ਸੀ, ਤੇ ਵੀ ਸਾਨੂੰ ਉਹਨੂੰ ਦੇਖ ਕੇ ਉਹ ਜੋ ਵੀ ਪੋਜੀਸ਼ਨ ਉਹ ਕਰ ਰਹੀ ਸੀ ਐਕਟੀਵਿਟੀ ਲੇਬਰ ਰੂਮ ਦੇ ਵਿੱਚ, ਉਸ ਤੋਂ ਬਾਹਰ ਆ ਕੇ ਤੇ ਵੀ ਸਾਨੂੰ ਉਸ ਤਰੀਕੇ ਦੇ ਨਾਲ ਉਹਦਾ ਜਿਹੜਾ ਬਿਹੇਵ ਸੀ ਉਹਨੂੰ ਦੇਖ ਕੇ ਸਾਨੂੰ ਇਹ ਤੇ ਸ਼ੱਕ ਹੋਇਆ ਵੀ ਸ਼ਾਇਦ ਇਹ ਜਿਹੜੀ ਸਟਾਫ ਦੀ ਮੈਂਬਰ ਨਹੀਂ ਹੈਗੀ। ਪਰ ਜੇ ਦੂਜੇ ਪਾਸੇ
ਹਾਂਜੀ, ਉਹਦੀਆਂ ਗੱਲਾਂ ਤੋਂ ਵੀ ਲੱਗਿਆ ਨਾ, ਉਹਦੀਆਂ ਗੱਲਾਂ ਤੋਂ ਵੀ ਇਹ ਲੱਗਿਆ ਵੀ ਉਹ ਸਟਾਫ ਨਰਸ ਜਾਂ ਸਟਾਫ ਮੈਂਬਰ ਨਹੀਂ ਹੈ।
ਜੀ
ਇਸੇ ਕਰਕੇ ਮਤਲਬ ਹੁਣ ਉਹ ਬਾਅਦ ਵਿੱਚ ਜਾਂਚ ਦਾ ਵਿਸ਼ਾ ਬਣ ਗਿਆ, ਕਿਉਂਕਿ ਉਹ ਪੁਲਿਸ ਦੇ ਹਵਾਲੇ ਕਰਤੀ। ਪੁਲਿਸ ਵਾਲੇ ਉਹ ਤੋਂ ਹੁਣ ਪੁੱਛ ਪੜਤਾਲ ਕਰ ਰਹੇ ਨੇ। ਪਹਿਲਾਂ ਸਖਤ ਨਰਮਾਈ ਨਾਲ ਕਰਨਗੇ, ਫਿਰ ਸਖਤਾਈ ਨਾਲ ਕਰਨਗੇ, ਤੇ ਉਹਦਾ ਜਿਹੜਾ ਪਿਛਲਾ ਰਿਕਾਰਡ ਹੈ ਉਹ ਵੀ ਖੰਗਾਲਿਆ ਜਾਊ, ਪਤਾ ਲੱਗੂ ਵੀ ਪਿੱਛੇ ਵੀ ਉਹਨੇ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਹੋਈ ਹੈ ਜਾਂ ਨਾ ਕੀਤੀ ਹੋਈ ਹੈ।
ਜੀ
ਜੇ ਉਹ ਸਟਾਫ ਹੈ ਨਹੀਂ ਜਾਂ ਕੋਈ ਹੋਰ, ਤਾਂ ਉਹਦਾ ਬੱਚੇ ਨੂੰ ਚੁੱਕ ਕੇ ਜਾਂ ਪਰਸ ਨੂੰ ਚੁੱਕ ਕੇ ਇੱਧਰ ਉੱਧਰ ਕਰਨ ਦਾ ਤਾਂ ਮਤਲਬ ਸਵਾਲ ਹੀ ਪੈਦਾ ਨਹੀਂ ਹੁੰਦਾ। ਇੱਥੋਂ ਸ਼ੱਕ ਇਹੀ ਹੁੰਦਾ ਹੈ ਵੀ ਉਹਦੀ ਜਿਹੜੀ ਮਨਸ਼ਾ ਸੀ ਉਹ ਗਲਤ ਮਨਸ਼ਾ ਦੇ ਨਾਲ ਹਸਪਤਾਲ ਦੇ ਵਿੱਚ ਦਾਖਲ ਹੋਈ।
ਜੀ, ਇਹਦੇ ਵਿੱਚ ਸਾਡੇ ਪ੍ਰਸ਼ਾਸਨ ਨੂੰ ਜ਼ਰੂਰ ਚਾਹੀਦਾ ਕਿ ਉਹ ਅਲਰਟ ਰਹਿਣ ਤੇ ਸਮੇਂ-ਸਮੇਂ ਤੇ ਲੋਕਾਂ ਨੂੰ ਜਾਗਰੂਕ ਕਰਦੇ ਰਹਿਣ। ਪਰ ਪੰਜਾਬ ਸਰਕਾਰ ਜਿੱਥੇ ਕਿ ਦਾਅਵੇ ਕਰਦੀ ਹੈ, ਉੱਥੇ ਕਿ ਦਾਅਵੇ ਉਹਨਾਂ ਦੇ ਫੇਲ ਵੀ ਹੁੰਦੇ ਨਾਲ ਨਾਲ ਦਿਖਾਈ ਵੀ ਦੇ ਰਹੇ ਨੇ।
ਦੇਖੋ ਜੀ, ਸਰਕਾਰ ਹੁਣ ਇਹਦੇ ਚ ਸਰਕਾਰ ਤਾਂ ਠੀਕ ਆ ਆਪਦੀ ਮੁਸਤੈਦੀ ਵਰਤ ਰਹੀ ਹੈ।
ਹੂੰ
ਗੱਲ ਕਰ ਆਪਾਂ ਜੇ ਜ਼ਿਆਦੇ ਨਿਢਾਲ ਹੋ ਕੇ ਬਹਿ ਜਾਂਗੇ ਜਾਂ ਕਿਸੇ ਪਾਸੇ ਆਪਾਂ ਧਿਆਨ ਹੀ ਨਹੀਂ ਕਰਾਂਗੇ ਜਾਂ ਕਿਸੇ ਦੀਆਂ ਮਿੱਠੀਆਂ ਗੱਲਾਂ ਦੇ ਵਿੱਚ ਆ ਕੇ ਮਤਲਬ ਆਪਾਂ ਸਾਈਡ ਤੇ ਹੋ ਜਾਂਗੇ, ਬਾਅਦ ਚ ਕੋਈ ਬੱਚਾ ਚੱਕ ਕੇ ਲੈ ਗਿਆ, ਫਿਰ ਉਹਦੇ ਚ ਸਰਕਾਰ ਕੀ ਕਰੇ?
ਜੀ
ਮਤਲਬ ਆਪਾਂ ਨੂੰ ਅਲਰਟ ਰਹਿਣਾ ਪਊ, ਵਾਰਸਾਂ ਨੂੰ ਅਲਰਟ ਰਹਿਣਾ ਪਊਗਾ। ਤੇ ਜਦੋਂ ਵੀ ਕੋਈ ਇਹੀ ਜਿਹੀ ਘਟਨਾ ਨੂੰ ਅੰਜਾਮ ਦਿੰਦਾ ਜਾਂ ਕੋਈ ਸ਼ੱਕੀ ਬੰਦਾ ਹੁੰਦਾ ਤਾਂ ਉਹਨੂੰ ਸ਼ੱਕ ਹੈ ਜਿਹੜਾ ਉਹ ਦੂਰ ਕੀਤਾ ਜਾਣਾ ਚਾਹੀਦਾ। ਪ੍ਰੀਵੈਂਸ਼ਨ ਹੀ ਵਧੀਆ ਹੁੰਦਾ ਇਹਦੇ ਚ ਤਾਂ ਜੀ। ਦੇਖੋ, prevention is better than cure.
ਜੀ
ਮਤਲਬ ਗੱਲ ਤਾਂ ਇਹ ਹੈ ਵੀ ਆਪਾਂ ਨੂੰ ਕੋਈ ਵੀ ਹੈ ਉੱਥੇ ਹਰ ਇੱਕ ਦਾ ਧਿਆਨ ਮਤਲਬ ਜਿਹੜਾ ਆਪਣਾ ਮੈਡੀਕਲ ਸਟਾਫ ਹੈ ਉਹਦੇ ਨਾਲ ਹੋਵੇ। ਜਦੋਂ ਆਪਾਂ ਫਾਲਤੂ ਬੰਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਅਜਿਹੀਆਂ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਨੇ ਜਿਹੜੇ ਫਿਰ ਆਪਾਂ ਨੂੰ ਗੱਲਾਂ ਦੇ ਵਿੱਚ ਫਸਾ ਕੇ ਇਹ ਜਿਹੀ ਜਿਹੜੀ ਕਰਤੂਤ ਹੈ ਉਹ ਕਰਨ ਨੂੰ ਅੰਜਾਮ ਦੇ ਦਿੰਦੇ ਨੇ।
ਜੀ, ਪਰ ਮਾਪਿਆਂ ਦਾ ਇਹ ਵੀ ਕਹਿਣਾ ਸੀ ਕਿ ਉੱਥੇ ਕਈਆਂ ਦੇ ਬੱਚਿਆਂ ਨੂੰ ਚੱਕ ਕੇ ਉਹਨਾਂ ਵੱਲੋਂ ਵਧਾਈ ਵੀ ਲਈ ਜਾ ਰਹੀ ਸੀਗੀ, ਉਹਨਾਂ ਨੂੰ ਵਧਾਈਆਂ ਦੇ ਰਹੀ ਸੀ ਤੇ ਵਧਾਈਆਂ ਦੇ ਬਦਲੇ ਉਹਨਾਂ ਤੋਂ ਪੈਸੇ ਵੀ ਮੰਗੇ ਜਾ ਰਹੇ ਸੀ।
ਦੇਖੋ ਜੀ, ਵਧਾਈਆਂ ਤਾਂ ਫਿਰ ਹੀ ਦੇਵੇ ਜੇ ਸਟਾਫ ਮੈਂਬਰ ਹੋਵੇ। ਜਦੋਂ ਸਟਾਫ ਮੈਂਬਰ ਹੀ ਨਹੀਂ ਹੈਗਾ ਫਿਰ ਵਧਾਈਆਂ ਦਾ ਕੀ ਕੰਮ ਉੱਥੇ? ਆਮ ਆਮ ਬੰਦੇ ਫਿਰ ਉੱਥੇ ਸੈਂਕੜੇ ਬੰਦੇ ਵਧਾਈਆਂ ਵਾਲੇ ਤਾਂ ਜਾਣ ਲੱਗ ਜਾਣਗੇ। ਮਤਲਬ ਜਿਹੜੀ ਇਹ ਪ੍ਰਥਾ ਹੈ, ਜੇ ਉਹ ਵੈਸੇ ਵੀ ਹੈ ਵੀ ਮਤਲਬ ਵਧਾਈਆਂ ਦੇ ਕੇ ਪੈਸੇ ਇਕੱਠੇ ਕਰਨ ਵਾਲੀ ਪ੍ਰਥਾ ਹੈ, ਇਹ ਵੀ ਗਲਤ ਹੈ, ਇਹਨੂੰ ਬੰਦ ਕਰਨਾ ਚਾਹੀਦਾ। ਤੇ ਅੱਗੇ ਤੋਂ ਮਤਲਬ ਹੋਰ ਵੀ ਇਸ ਤਰ੍ਹਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਜੇ ਵੀ ਕੋਈ ਮਤਲਬ ਹਸਪਤਾਲ ਦੇ ਵਿੱਚ ਮੰਗਤਾ ਵਧਾਈ ਦੇਣ ਵਾਲਾ ਲੈਣ ਵਾਲਾ ਤੇ ਜਾਂ ਕੋਈ ਮਤਲਬ ਹੋਰ ਇਸ ਤਰ੍ਹਾਂ ਦਾ ਕੋਈ ਪਰਸਨ ਦਾਖਲ ਹੁੰਦਾ ਤਾਂ ਉਹਨੂੰ ਚੰਗੀ ਤਰ੍ਹਾਂ ਮਤਲਬ ਸਖਤਾਈ ਨਾਲ ਉਹਨੂੰ ਬਾਹਰ ਕੱਢਿਆ ਜਾਣਾ ਚਾਹੀਦਾ ਤੇ ਅੱਗੇ ਵਾਸਤੇ ਉਹਨੂੰ ਮਤਲਬ ਇਸ ਤਰ੍ਹਾਂ ਦੀ ਪਿਰਤ ਪਾਈ ਜਾਵੇ ਵੀ ਇਹ ਜਿਹੇ ਜਿਹੜੇ ਬੰਦੇ ਨੇ ਉਹ ਹਸਪਤਾਲਾਂ ਦੇ ਵਿੱਚ ਦਾਖਲ ਨਾ ਹੋਣ, ਨਹੀਂ ਤਾਂ ਮਤਲਬ ਇਹ ਹਸਪਤਾਲਾਂ ਦਾ ਉਹਨੂੰ ਜੀਣਾ ਹਰਾਮ ਕਰ ਦੇਣਗੇ।
ਜੀ, ਉੱਥੇ ਹੀ ਜਿੱਥੇ ਮਾਂ 9 ਮਹੀਨੇ ਆਪਣੇ ਬੱਚੇ ਨੂੰ ਪੇਟ ਦੇ ਵਿੱਚ ਰੱਖਦੀ ਹੈ ਤੇ ਬਾਪ ਉਸ ਦੀ ਦੇਖ ਰੇਖ ਕਰਦਾ ਹੈ। ਜਦ ਬੱਚਾ ਇਸ ਦੁਨੀਆ ਤੇ ਆਂਦਾ ਹੈ ਤੇ ਉਸ ਤੋਂ ਬਾਅਦ ਬੜਾ ਹੀ ਦੁੱਖ ਲੱਗਦਾ ਜਦੋਂ ਉਸ ਨੂੰ ਕੋਈ ਜਨਮ ਦੇਣ ਤੋਂ ਬਾਅਦ ਤੁਸੀਂ ਇੰਨੀਆਂ ਦੁੱਖ ਤਕਲੀਫਾਂ ਸਹਿਣ ਤੋਂ ਬਾਅਦ ਆਪਣੇ ਬੱਚੇ ਨੂੰ ਦੁਨੀਆ ਦੇ ਵਿੱਚ ਲੈ ਕੇ ਆਉਂਦੇ ਹੋ ਤੇ ਉਹ ਬੱਚਾ ਜਦੋਂ ਚੋਰੀ ਹੋ ਜਾਂਦਾ ਤੇ ਉਹ ਜਿਹੜਾ ਦੁੱਖ ਹੈ ਮਾਪਿਆਂ ਦਾ ਉਹ ਸਿਰਫ ਮਾਪੇ ਹੀ ਸਮਝ ਸਕਦੇ ਆ, ਕੋਈ ਹੋਰ ਨਹੀਂ। ਇੱਕ ਮਾਂ ਦੇ ਜਿਹੜੀਆਂ ਢਿੱਡ ਦੀਆਂ ਕਹਿੰਦੇ ਹੁੰਦੇ ਨੇ ਆਂਦਰਾਂ ਹੁੰਦੀਆਂ ਨੇ ਉਹ ਬੱਚਾ।
ਹਾਂਜੀ, ਫਿਰ ਇਹਦਾ ਹੈ ਹੀ ਜੀ ਮਾਤਾ ਪਿਤਾ ਦਾ ਉਹ ਜਦੋਂ ਵੀ ਕੋਈ ਡਿਲੀਵਰੀ ਕੇਸ ਹੁੰਦਾ ਉਸ ਤੋਂ ਬਾਅਦ ਮਾਤਾ ਦਾ ਜਿਹੜਾ ਮਤਲਬ ਸਰੀਰ ਸੈੱਟ ਨਹੀਂ ਹੁੰਦਾ, ਉਹਨੂੰ ਇੰਨਾ ਪਤਾ ਨਹੀਂ, ਉਹਨੂੰ ਰੈਸਟ ਦੀ ਲੋੜ ਹੁੰਦੀ ਹੈ ਤੇ ਥੋੜੀ ਜਿਹੀ ਮੈਡੀਸਨ ਵੀ ਉਹਨੂੰ ਇਸ ਕਿਸਮ ਦੀ ਦਿੱਤੀ ਜਾਂਦੀ ਹੈ ਵੀ ਜਿਹਦੇ ਨਾਲ ਉਹ ਨਿਢਾਲ ਹੁੰਦਾ। ਤਾਂ ਜਿਹੜੇ ਚੋਰ ਕਿਸਮ ਦੇ ਲੋਕ ਨੇ ਉਹ ਅਜਿਹੀਆਂ ਕਾਰਵਾਈਆਂ ਕਰਦੇ ਨੇ। ਜਿਹੜੇ ਉੱਤਲੇ ਹੋਰ ਵਾਰਸ ਹੁੰਦੇ ਨੇ, ਮਤਲਬ ਕੋਈ ਭੈਣ ਭਰਾ ਹੈ, ਕੋਈ ਘਰ ਵਾਲਾ ਹੈ ਜਾਂ ਕੋਈ ਸੱਸ, ਉਹਨਾਂ ਦਾ ਪੂਰਾ ਫਰਜ਼ ਬਣਦਾ ਵੀ ਅਲਰਟ ਰਹਿਣ। ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਨ ਵਾਲੇ ਲੋਕ ਨੇ ਉਹਨਾਂ ਦੇ ਉੱਤੇ ਪੈਨੀ ਨਜ਼ਰ ਰੱਖੀ ਜਾਵੇ। ਜੇ ਇਸ ਤਰ੍ਹਾਂ ਕੋਈ ਕਰਦਾ ਪਾਇਆ ਵੀ ਜਾਂਦਾ ਉਹਨੂੰ ਗਵਰਨਮੈਂਟ ਦੇ ਹਵਾਲੇ ਕੀਤਾ ਜਾਵੇ, ਉਹ ਤੇ ਕੇਸ ਹੋ ਕੇ ਜੋ ਵੀ ਉਹਨੂੰ ਬਣਦੀ ਸਜ਼ਾ ਉਹ ਦਿੱਤੀ ਜਾਵੇ। ਜਿਵੇਂ ਇਹ ਕੀਤਾ ਹੈਗਾ ਇਸ ਤਰ੍ਹਾਂ ਕੀਤਾ ਜਾਣਾ ਸੀ। ਇਹਦੇ 'ਚ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਮਤਲਬ ਮੁਸਤੈਦੀ ਦਿਖਾਈ ਹੈ ਤੇ ਵਾਰਸਾਂ ਨੇ ਵੀ ਠੀਕ ਕੰਮ ਕੀਤਾ ਤੇ ਹਸਪਤਾਲ ਦਾ ਜਿਹੜਾ ਅਮਲਾ ਸੀਗਾ ਉਹਨਾਂ ਨੇ ਵੀ ਸਹੀ ਕੰਮ ਕੀਤਾ। ਇਸ ਕਰਕੇ ਮਤਲਬ ਜਿਹੜੀ ਇੱਕ ਟ੍ਰੈਜਡੀ ਹੋਣੋਂ ਸੀ ਉਹ ਬਚ।
ਜੀ, ਮਿਹਰਬਾਨੀ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੋ ਤੁਸੀਂ ਸਾਡੇ ਨਾਲ ਇਸ ਮਾਮਲੇ ਬਾਰੇ ਪੂਰੀ ਸੱਚਾਈ ਸਾਹਮਣੇ ਰੱਖੀ ਹੈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਜਿਨ੍ਹਾਂ ਨੇ ਕਿ ਸਾਨੂੰ ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੱਤੀ ਹੈ। ਪਰ ਦੱਸ ਦਈਏ ਜਿੱਥੇ ਕਿ ਜੇ ਮਾਪਿਆਂ ਦਾ ਰੋਸ ਵੀ ਪ੍ਰਗਟਾਇਆ ਜਾ ਰਿਹਾ ਹੈ ਹਸਪਤਾਲ ਦੇ ਪ੍ਰਬੰਧ ਨੂੰ ਲੈ ਕੇ ਕਿ ਜੇਕਰ ਕਿਤੇ ਕਈਆਂ ਦੇ ਕੋਈ ਜ਼ਿਆਦਾ ਰਿਸ਼ਤੇਦਾਰ ਜਾਂ ਪਰਿਵਾਰ ਉਸ ਸਮੇਂ ਡਿਲੀਵਰੀ ਦੇ ਸਮੇਂ ਕੋਲ ਨਹੀਂ ਹੁੰਦਾ ਤੇ ਉਹ ਬੱਚੇ ਵੱਲ ਹੋਣ ਜਾਂ ਫਿਰ ਮਾਂ ਵੱਲ ਹੋਣ, ਕਿਉਂਕਿ ਬੱਚਾ ਤੇ ਮਾਂ ਕੁਝ ਦੇਰ ਦੇ ਲਈ ਵੱਖ-ਵੱਖ ਰੂਮਸ ਦੇ ਵਿੱਚ ਪਾਏ ਜਾਂਦੇ ਨੇ। ਬੱਚਿਆਂ ਦਾ ਵੀ ਇੱਕ ਟਰੀਟਮੈਂਟ ਚੱਲਦਾ ਤੇ ਇੱਕ ਮਾਂ ਨੂੰ ਵੀ ਇੱਕ ਟਰੀਟਮੈਂਟ ਦਿੱਤਾ ਜਾਂਦਾ ਹੈ। ਉਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਕਿਸ ਸਾਈਡ ਜਾਈਏ, ਅਸੀਂ ਮਾਂ ਵੱਲ ਜਾਈਏ ਜਾਂ ਬੱਚੇ ਵੱਲ। ਜੇਕਰ ਅਸੀਂ ਇੱਕ ਸਾਈਡ ਜਾਂਦੇ ਹਾਂ ਤਾਂ ਸਾਡਾ ਬੱਚਾ ਚੋਰੀ ਹੋ ਜਾਂਦਾ, ਜੇ ਇੱਧਰ ਨਹੀਂ ਦੇਖਦੇ ਤਾਂ ਮਾਂ ਦੀ ਜਿਹੜੀ ਸਥਿਤੀ ਹੈ ਉਹ ਗੰਭੀਰ ਕਿਤੇ ਨਾ ਕਿਤੇ ਹੋ ਜਾਂਦੀ ਹੈ, ਉਹਨਾਂ ਨੂੰ ਵੀ ਇੱਕ ਸਾਥ ਦੀ ਲੋੜ ਹੁੰਦੀ ਹੈ। ਪਰ ਜਿੱਥੇ ਨਾਲ ਹੀ 9 ਮਹੀਨਿਆਂ ਤੋਂ ਬਾਅਦ ਮਾਂ ਨੇ ਆਪਣੇ ਬੱਚੇ ਨੂੰ ਗੋਦ ਦੇ ਵਿੱਚ ਲੈਣਾ ਹੁੰਦਾ ਤੇ ਜਦੋਂ ਗੋਦ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਉਹ ਬੱਚਾ ਚੋਰੀ ਹੋ ਜਾਵੇ ਤਾਂ ਇਸ ਤੋਂ ਮੰਦਭਾਗੀ ਜਿਹੜੀ ਗੱਲ ਹੈ ਹੋਰ ਕੋਈ ਹੋ ਨਹੀਂ ਸਕਦੀ। ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਡੇ ਪ੍ਰਸ਼ਾਸਨ ਨੂੰ, ਸਾਡੀ ਸਰਕਾਰ ਨੂੰ ਕੁਝ ਇਹੋ ਜਿਹੇ ਚੁਕਤਾ ਪ੍ਰਬੰਧ ਕਰਨੇ ਚਾਹੀਦੇ ਨੇ ਜੋ ਕਿ ਹਸਪਤਾਲਾਂ ਦੇ ਵਿੱਚ ਇੱਕ ਆਈਡੀ ਦਿੱਤੀ ਜਾਵੇ ਜਿਨ੍ਹਾਂ ਦੇ ਥਰੂ ਉਹ ਚੈੱਕ ਕਰਵਾ ਕੇ ਅੰਦਰ ਜਾ ਸਕਣ ਤੇ ਜਿਹੜਾ ਪਰਿਵਾਰ ਦਾ ਮੈਂਬਰ ਹੈ ਸਿਰਫ ਉਸ ਨੂੰ ਲਿਮਟਿਡ ਪਰਿਵਾਰ ਦੇ ਮੈਂਬਰਾਂ ਨੂੰ ਹੀ ਅੰਦਰ ਜਾਣ ਦਿੱਤਾ ਜਾਵੇ। ਗੇਟ ਦੇ ਉੱਪਰ ਇੱਕ ਹਰ ਇੱਕ ਅਧਿਕਾਰੀ ਬੈਠਾ ਹੋਵੇ ਜੋ ਕਿ ਇੱਕ ਪਛਾਣ ਪੱਤਰ ਦੇਖ ਕੇ ਅੰਦਰ ਜਾਣ ਦੇਵੇ ਜਾਂ ਫਿਰ ਪੁੱਛਿਆ ਜਾਵੇ ਵੀ ਤੁਸੀਂ ਕਿਸ ਕੰਮ ਦੇ ਲਈ ਅੰਦਰ ਜਾ ਸਕਦੇ ਹੋ। ਜੇਕਰ ਇਹ ਚੀਜ਼ਾਂ ਵੱਡੀ ਮਾਤਰਾ ਦੇ ਵਿੱਚ ਹੋਣ ਲੱਗ ਜਾਣ, ਛੋਟੀਆਂ ਸਾਡੇ ਹਸਪਤਾਲਾਂ ਦੇ ਵਿੱਚ ਵੀ ਹੋਣ ਲੱਗ ਜਾਣ, ਤਾਂ ਮੈਨੂੰ ਲੱਗਦਾ ਵੀ ਸ਼ਾਇਦ ਜਿਹੜੇ ਬੱਚਾ ਚੋਰੀ ਹੋਣ ਦੇ ਮਾਮਲੇ ਲੰਮੇ ਸਮੇਂ ਤੋਂ ਚੱਲ ਰਹੇ ਆ ਤੇ ਉਹ ਕਿਤੇ ਨਾ ਕਿਤੇ ਬੰਦ ਹੋਣੇ ਸਾਨੂੰ ਦਿਖਾਈ ਦੇ ਸਕਦੇ ਨੇ। ਪਰ ਨਾਲ ਹੀ ਜੇਕਰ ਦੇਖੀਏ ਜਦੋਂ ਬੱਚਾ ਸਾਡੇ ਹੱਥਾਂ ਦੇ ਵਿੱਚੋਂ ਚੱਲਿਆ ਜਾਂਦਾ ਤੇ ਇਸ ਤੋਂ ਵੱਡਾ ਦੁੱਖ ਵੀ ਹੋਰ ਕੋਈ ਨਹੀਂ ਹੁੰਦਾ। ਜਦੋਂ ਉਸ ਔਰਤ ਨੂੰ ਪੁੱਛਿਆ ਗਿਆ ਕਿ ਤੁਸੀਂ ਇੱਥੋਂ ਦੇ ਨਰਸ ਹੋ ਤਾਂ ਉਸ ਦਾ ਸਿਰਫ ਇੱਕੋ ਜਵਾਬ ਸੀ, ਨਾ ਵੀਰ ਜੀ, ਨਾ ਹੀ ਤਾਂ ਮੈਂ ਇੱਥੋਂ ਦੀ ਨਰਸ ਹਾਂ। ਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਬੱਚਾ ਚੋਰੀ ਕੀਤਾ ਤੇ ਉਹ ਮੰਨਣ ਲਈ ਤਿਆਰ ਨਹੀਂ ਸੀ ਕਿ ਮੈਂ ਇੱਥੋਂ ਬੱਚਾ ਚੋਰੀ ਕੀਤਾ। ਹਾਲਾਂਕਿ ਉਸ ਨੂੰ ਉੱਥੇ ਜੋ ਵੀ ਪੀੜਤ ਪਰਿਵਾਰ ਦਾ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ ਬੱਚਾ ਚੋਰੀ ਕਰਨ ਦੀ, ਤਾਂ ਉਹਨਾਂ ਨੇ ਉਸ ਮੌਕੇ ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ ਡਾਕਟਰਾਂ ਦੀ ਟੀਮ ਦੇ ਨਾਲ ਮਿਲ ਕੇ, ਉਹਨਾਂ ਦਾ ਵੀ ਇਹੀ ਕਹਿਣਾ ਸੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪੁੱਛਿਆ ਉਸ ਲੇਡੀ ਨੂੰ ਤਾਂ ਉਹਨਾਂ ਨੇ ਇਹੀ ਕਿਹਾ ਕਿ ਮੈਂ ਬੱਚਾ ਚੋਰੀ ਕਰਨ ਦੇ ਲਈ ਨਹੀਂ ਆਈ ਸੀ, ਪਰ ਮੈਂ ਲੁਧਿਆਣੇ ਤੋਂ ਆਈ ਹਾਂ, ਮੇਰਾ ਮਨਸ਼ਾ ਨਹੀਂ ਸੀ ਕਿ ਮੈਂ ਬੱਚੇ ਚੋਰੀ ਕਰਾਂ। ਪਰ ਉਸਨੇ ਆਪਣੇ ਜ਼ੁਬਾਨ ਤੋਂ ਕਬੂਲ ਵੀ ਲਿਆ ਸੀ ਉਸ ਤੋਂ ਬਾਅਦ ਕਿ ਮੈਂ ਹੁਣ ਤੱਕ 2 ਬੱਚੇ ਇੱਥੋਂ ਚੋਰੀ ਕਰ ਚੁੱਕੀ ਹਾਂ। ਤੇ ਸੋ ਦੋਸਤੋ, ਇਹ ਸੀ ਅੱਜ ਦੀ ਇਹ ਸੀ ਮਾਮਲਾ ਜਿਹੜਾ ਸਾਰਾ ਇਹ ਸੰਗਰੂਰ ਤੋਂ ਸੀ, ਸੰਗਰੂਰ ਦੀ ਵੱਡੀ ਅਪਡੇਟ ਸੀ। ਕਿ ਅਸੀਂ ਕਿਸੇ ਹੋਰ ਨਵੀਂ ਅਪਡੇਟ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਮੈਨੂੰ